ਸਰਕਾਰ ਨੂੰ ਸਾਡੇ ਮਾਨਯੋਗ ਡੀਜੀਪੀ ਸ੍ਰੀ ਗੌਰਵਿਆਦੂ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਪਿਛਲੇ 1 ਮਾਰਚ ਤੋਂ ਨਸ਼ਾ ਵਿਰੁੱਧ ਸਪੈਸ਼ਲ ਬਿਆਨ ਸ਼ੁਰੂ ਕੀਤਾ ਗਿਆ ਜਿਸ ਦੇ ਤਹਿਤ ਮੈਨੂੰ ਗੁਰਦਾਸਪੁਰ ਡਿਸਟ੍ਰਿਕਟ ਸੁਪਰਵਾਈਜ਼ ਕਰਨ ਵਾਸਤੇ ਭੇਜਿਆ ਗਿਆ ਸੋ ਹੁਣ ਤੱਕ ਗੁਰਦਾਸਪੁਰ ਪੁਲਿਸ ਵੱਲੋਂ 34 ਮਕਦਮੇ ਜੋ ਐਨਡੀपीएस ਦੇ 8 ਮਕਦਮੇ ਐਕਸਾਈਜ਼ ਅਕਤੇ ਔਰ ਆਮ ਰੱਖਤੇ 3 ਮਕਦਮੇ ਦਰਜ ਕੀਤੇ ਗਏ ਨੇ ਔਰ ਇਹਦੇ ਵਿੱਚ ਪਿਆਰੇ ਦੇ ਕਰੀਬ ਅਸੀਂ ਇਹ ਬੰਦੇ ਅਰੈਸਟ ਕੀਤੇ ਨੇ ਐਨਡੀਬੀਐਸ ਚ ਔਰ ਆਮ ਰੱਖਤੇ ਵਿੱਚ ਇਸੇ ਤਰ੍ਹਾਂ ਐਕਸਾਈਜ਼ ਅਕਤੇ ਵਿੱਚ ਗ੍ਰਿਫਤਾਰੀਆਂ ਹੋਈਆਂ ਨੇ ਸੋ ਅੱਜ ਕੇਂਦਰੀ ਜੇਲ ਗੁਰਦਾਸਪੁਰ ਦੀ ਸਰਚ ਕਰਾਈ ਗਈ ਸੀ ਔਰ ਉਦੇ ਪ੍ਰੰਤ ਸਾਰਾ ਬਿਉਰਾ ਜਿਹੜਾ ਹੈਗਾ ਤੁਹਾਨੂੰ ਅਸੀਂ ਪ੍ਰੈਸ ਨੂੰ ਨਿਕਤੀ ਦੇ ਚੁੱਕੇ ਹਾਂ ਲਗ ਲਗ ਮੁਕਦਮੇ ਦੀ ਡਿਟੇਲ ਸੋ ਇਹ ਜਿਹੜਾ ਹੈਗਾ ਬਿਆਨ ਆਉਣ ਵਾਲੇ 15 ਦਿਨ ਹਿੱਸੇ ਤਨਾ ਚੱਲਦਾ ਰਹੇਗਾ ਔਰ ਮੈਂ ਪਬਲਿਕ ਨੂੰ ਵੀ ਬੇਨਤੀ ਕਰਦਾ ਕਿ ਪੁਲਿਸ ਦਾ ਉਹ ਸਾਥ ਦੇਣ ਕਿਉਂਕਿ ਇਹ ਨਸ਼ਿਆਂ ਦੇ ਵਿੱਚ ਸਾਡੀ ਨੌਜਵਾਨੀ ਗ੍ਰਸਤ ਹੋ ਰਹੀ ਹੈ ਸੋ ਪਬਲਿਕ ਵੀ ਨਾਲ ਮਿਲ ਕੇ ਆਪਣੇ ਬੱਚਾ ਨੂੰ ਸਮਝਾਉਣ ਇਹਨਾਂ ਲਾਹਾਂ ਤੋਂ ਦੂਰ ਆਣਾ ਚਾਹੀਦਾ ਤੋ ਪ੍ਰੈਸ ਨੂੰ ਵੀ ਮੇਰੀ ਰਿਕਵੈਸਟ ਹੈ ਕਿ ਵੀ ਉਹ ਵੀ ਦੇਖੋ ਪੁਲਿਸ ਔਰ ਪਬਲਿਕ ਦਾ ਹੱਥ ਬਣ ਕੇ ਕੰਮ ਕਰਨ ਤਾਂ ਕਿ ਇਹ ਪਰੇ ਬੱਚਿਆਂ ਨੂੰ ਆਪਾਂ ਇਹਨਾਂ ਨਾਮਾਂ ਤੋਂ ਬਚਾ ਕੇ ਰੱਖੀਏ ਥੈਂਕ ਯੂ ਹਮਾਰਾ ਨਗਰ ਵੀ ਜੋ ਪ੍ਰੈਜੈਂਟ ਸਿਸਟਮ ਹੈ ਪ੍ਰੈਜੈਂਟ ਨਾਗਰ ਦੇ ਬਾਰੇ ਪੁੱਛਦੇ ਉਸ ਤਰੀਕੇ ਨਾਲ ਗੈਂਗਸਟਰ ਦਾ ਨਸ਼ਾ ਵਸਣ ਵੀ ਬਰਬਾਦ ਕਰ ਸਕਦੇ ਦੇਖੋ ਜੀ ਜੇ ਆਤਵਾਰ ਖਤਮ ਹੋ ਸਕਦਾ ਠੀਕ ਹੈ ਉਹ ਉਦੋਂ ਵੀ ਜਿੰਨਾ ਚਿਰ ਪੁਲਿਸ ਪਬਲਿਕ ਦੇ ਨਾਲ ਜਦੋਂ ਪੁਲਿਸ ਨਹੀਂ ਪਬਲਿਕ ਸੌਰੀ ਪੁਲਿਸ ਨਾਲ ਨਹੀਂ ਖੜੀ ਜਿੰਨਾ ਚਿਰ ਉਹ ਵੀ ਨਹੀਂ ਖਤਮ ਹੋਇਆ ਸੀਗਾ ਜਦੋਂ ਪਬਲਿਕ ਉੱਠੀ ਤੇ ਅਤਵਾਦੀ ਖਤਮ ਹੋ ਗਿਆ ਸੀ ਹੁਣ ਤੇ ਸਾਧਨ ਬੜੇ ਨੇ ਧਿਆਨ ਪਟਕਾਉਣ ਵਾਸਤੇ ਹੈ ਜਾਂ ਉਹ ਵੀ ਕੋਈ ਜਿੰਨੀ ਸਾਡੇ ਸਾਹ ਅੱਜ ਵੀ ਜਲੰਧਰ ਦੇ ਪਲਾਸਟ ਇਹ ਜਿਸ ਤਰ੍ਹਾਂ ਜੀ ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ 'ਚ ਪੁਲਿਸ ਨੇ ਕਾਫੀ ਨਸ਼ਿਆਂ ਦੇ ਸਦਾਕਰ ਜਿਹੜੇ ਫੜੇ ਨੇ ਆਈਐਸਆਈ ਜਿਸ ਦਾ ਮਕਸਦ ਆ ਕਿ ਨਸ਼ਿਆਂ ਦੀ ਯਾਰ ਦੇ ਵਿੱਚ ਉਹ ਆਪਣੇ ਮਨਸੂਬੇ ਜੇ ਕਾਰਜਾਂ ਮ ਰਹਿੰਦੀ ਹੈ ਕਿਉਂਕਿ ਉਹਨਾਂ ਦਾ ਕੰਮਾ ਗੜਬੜੀ ਫਲਾਣਾ ਪੰਜਾਬ ਚ ਹੁਣ ਵੀ ਜਿਹੜਾ ਚੱਲ ਰਿਹਾ ਕਿ ਇਹ ਜਿਹਨੂੰ ਪੁਲਿਸ ਦਾ ਧਿਆਨ ਭਟਕਾਉਣ ਵਾਸਤੇ ਪੁਲਿਸ ਨੂੰ ਡਿਮੋਰਲਾਈਜ਼ ਕਰਨ ਵਾਸਤੇ ਇੱਕ ਕੋਸ਼ਿਸ਼ ਕਰਦੇ ਨੇ ਪਰ ਤੁਸੀਂ ਦੇਖੋਗੇ ਕਿ ਜਿੰਨੇ ਵੀ ਬਲਾਸਟ ਹੋਏ ਨੇ ਬਟਾਲੇ ਚ ਅੰਮ੍ਰਿਤਸਰ ਦੇ ਵਿੱਚ ਉਹ ਸਾਰੇ ਬੰਦੇ ਫੜੇ ਗਏ ਨੇ ਤੋਂ ਕੱਲ ਵੀ ਜਿਹੜਾ ਅੰਮ੍ਰਿਤਸਰ ਬਲਾਸਟ ਹੋਇਆ ਉਸ ਦੀ ਇੱਕ ਕੜੀ ਦੇ ਵਿੱਚ ਬਿਹਾਰ ਤੋਂ ਤਿੰਨ ਬੰਦੇ ਕਾਬੂ ਕੀਤੇ ਗਏ ਨੇ ਤੋਂ ਇਸ ਇਸ ਤਰ੍ਹਾਂ ਦੀ ਮਤਲਬ ਕੋਈ ਪੁਲਿਸ ਬਣੋ ਕਿ ਉਸ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ ਅਜਲੰਦਰ ਹੋ ਗਿਆ ਸਰ ਜੀ ਕੋਈ ਨਹੀਂ ਉਹ ਵੀ ਮਿਲ ਜੇਗਾ ਜੀ ਪੁਲਿਸ ਤੇ ਆਪਣੀ ਡਿਊਟੀ ਕਰ ਰਹੀ ਆ ਉਹ ਵੀ ਟ੍ਰੇਸ ਕਰ ਲਾਂਗੇ ਜੀ ਉਹਦਾ ਡਾਰਕਾ ਟੈਂਪਰ ਜਨਾ ਜਨਾ ਤੋਂ ਗੈਂਸਟਰ ਨਸ਼ੇ ਕਿਸੇ ਨੇ ਵੀ ਜਾਤ ਤੋਂ ਨਹੀਂ ਹੋ ਸਕਦਾ ਵੱਟ ਆਇਆ ਉਹ ਕਿਤੇ ਨਾ ਸਟੇਜ ਤੇ ਕਰ ਬੰਨ ਗਿਆ ਕਿਹਦੇ ਪਹਿਲਾਂ ਲੋਗੋ ਤੋਂ ਦੁਕਾਨ ਨੂੰ ਬੰਦ ਕਰਤੀ ਜਿਆਦਾ ਪਤਾ ਸੀ ਮੈਂ ਤੈ ਤੁਹਾਨੂੰ ਬੇਨਤੀ ਕਰ ਰਹਾ ਨੇ ਜੀ ਕਿ ਵੀ ਇਹਦੇ ਚ ਜਨਾ ਜਰ ਪੇਰੈਂਟਸ ਨਹੀਂ ਖੜਦੇ ਤੇ ਪੁਲਿਸ ਕਲੇ ਪੁਲਿਸ ਨੂੰ ਜੰਤਰ ਦੇ ਗੋਲੇ ਲਗਾ ਨਹੀਂ ਸੋ ਇਹ ਸਮਾਜ ਖੜੇਗਾ ਤੇ ਤਾਹੀਂ ਪੁਲਿਸ ਕਾਮਯਾਬ ਹੋਏਗੀ